ਕਿ ਇੱਕ ਬੀਬੀ ਆ, ਉਹਦੀਆਂ ਦੋ ਨੌਹਾਂ ਆ,
ਅੱਛਾ।
ਇੱਕ ਨੂੰਹ ਹੈਗੀ ਆ ਇੰਡੀਆ ਦੇ ਵਿੱਚ, ਇੱਕ ਹੈਗੀ ਆ ਅਮਰੀਕਾ ਦੇ ਵਿੱਚ, ਤੇ ਦੋਨਾਂ ਦੇ ਵਿੱਚ ਉਹ ਸੱਸ ਦਾ ਪਿਆਰ ਜਿਹੜਾ ਵੱਖਰਾ ਵੱਖਰਾ ਹੈ।
ਹੂੰ। ਅੱਛਾ।
ਉਹ ਜਿਹੜੀ ਇੱਧਰਲੀ ਨੂੰਹ ਆ, ਉਹ ਕੰਮ ਵੀ ਖਿੱਚੀ ਫਿਰਦੀ ਆ, ਘਰ ਦਾ ਗੱਡਾ ਵੀ ਖਿੱਚੀ ਫਿਰਦੀ ਆ, ਪਰ ਪੁਰਾਣੀਆਂ ਵੀ ਖਾਂਦੀ ਆ।
ਹੂੰ।
ਉਹ ਸੱਸ ਨੂੰ ਤਾਨੇ ਵੀ ਮਾਰਦੀ, ਤੈਨੂੰ ਆਹ ਨਹੀਂ ਆਉਂਦਾ, ਤੈਨੂੰ ਉਹ ਨਹੀਂ ਆਉਂਦਾ, ਤੂੰ ਐਦਾਂ ਕਰਦੀ ਆ, ਤੂੰ ਉੱਦਾਂ ਕਰਦੀ ਆ, ਤੈਨੂੰ ਕੱਪੜੇ ਨਹੀਂ ਪਾਉਣ ਦਾ ਚੱਜ, ਤੈਨੂੰ ਬੁੱਲ ਰੰਗਣ ਦਾ ਨਹੀਂ ਚੱਜ, ਤੈਨੂੰ ਸੂਟ ਪਾਉਣ ਦਾ ਨਹੀਂ ਚੱਜ, ਤੈਨੂੰ ਖਾਣਾ ਬਣਾਉਣ ਦਾ ਨਹੀਂ ਚੱਜ।
ਹੂੰ।
ਉਹ ਚੱਲਦਾ ਰਹਿੰਦਾ ਐਦਾਂ ਹੀ ਸਾਰੇ ਘਰਾਂ ਘਰਾਂ ਦੀ ਇਹ ਕਹਾਣੀ। ਕੁੜੀ ਦਾ ਵਿਆਹ ਰੱਖ ਲਿਆ ਜਾਂ ਮੁੰਡੇ ਦਾ ਵਿਆਹ ਰੱਖ ਲਿਆ, ਹੁਣ ਜਿਹੜੀ ਉਹ ਸੱਸ ਆ, ਉਸ ਸੱਸ ਨੇ ਹੁਣ ਸੱਦਾ ਪੱਤਰ ਭੇਜਿਆ ਬਾਹਰ, ਅਮਰੀਕਾ ਵਾਲੀ ਨੂੰਹ ਨੇ ਵੀ ਆਉਣਾ।
ਹੂੰ। ਹੂੰ।
ਹੁਣ ਜਦੋਂ ਉਹ ਆ ਜਾਂਦੀ ਹੈ ਤੇ ਸਾਰਾ ਹੀ ਟੱਬਰ ਉਧਰ ਤੁਲ ਜਾਂਦਾ। ਦੇਖੋ ਉਸ ਔਰਤ ਦੀ ਮਾਨਸਿਕਤਾ, ਇੱਕ ਥਾਂ ਤੇ ਰਹਿ ਕੇ ਉਹਦੀ ਦੋਹਰੀ ਮਾਨਸਿਕਤਾ।
ਹੂੰ।
ਅਮਰੀਕਾ ਵਾਲੀ ਨੂੰਹ ਦੇ ਵਾਸਤੇ ਚੰਗੀ ਹੈ, ਇੱਧਰ ਜਿਹੜੀ ਹੈਗੀ ਉਹ ਮਾੜੀ ਹੈ।
ਹੂੰ।
ਜਿਹੜੀ ਇੱਧਰ ਵਾਲੀ ਹੈ, ਕਿਤੇ ਜੇਕਰ ਵਿਚਾਰੀ ਰਾਤ ਨੂੰ ਸੌਣ ਲੱਗੀ ਵੀ ਕਿਤੇ ਪਜਾਮਾ ਪਾ ਲਵੇ ਤੇ ਸੱਸ ਛੱਤੀ ਗੱਲਾਂ ਸੁਣਾਉਂਦੀ ਹੈ, ਲੋਕੀ ਕੀ ਕਹਿਣਗੇ ਕਿ ਉਹ ਫਲਾਣੇ ਦੀ ਨੂੰਹ ਪਜਾਮੇ ਪਾਈ ਫਿਰਦੀ ਹੈ, ਉਹ ਬਨੈਣਾ ਪਾਈ ਫਿਰਦੀ ਹੈ, ਇਹ ਕੰਮ ਸਾਡੇ ਘਰ ਨਹੀਂ ਚੱਲਣਾ।
ਹੂੰ। ਹੂੰ, ਲੋਕੀ ਕੀ ਕਹਿਣਗੇ? ਹੂੰ। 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 ਹੂੰ।
ਉਹ ਵਿਚਾਰੀ ਨੂੰ ਜਦ ਤੁਸੀਂ ਚੌਵੀ ਘੰਟੇ ਨਿੰਦੀ ਜਾਣਾ, ਉਹਨੂੰ ਭੰਡੀ ਜਾਣਾ, ਤੇ ਉਹ ਤੁਹਾਡਾ ਭੰਡੀ ਪ੍ਰਚਾਰ ਵੀ ਸਹਿੰਦੀ ਰਹਿੰਦੀ ਹੈ, ਤੇ ਉਹ ਵਿਚਾਰੀ ਫਿਰ ਤੁਹਾਡੇ ਅੱਗੇ ਬੋਲਦੀ ਵੀ ਨਹੀਂ।
ਹੂੰ। ਹੂੰ।
ਤੇ ਜਿਹੜੀ ਦੂਸਰੀ ਆ ਅਮਰੀਕਾ ਵਾਲੀ, ਉਹਨੂੰ ਕਹਿ ਕੇ ਦੇਖਿਓ ਇੱਕ ਵਾਰੀ, ਔਰਤ ਇੰਡੀਆ ਦੇ ਵਿੱਚ ਰਹਿ ਕੇ ਰਾਤ ਨੂੰ ਆਪਣਾ ਕਿਤੇ ਨਾਈਟ ਸੂਟ ਨਹੀਂ ਪਾ ਸਕਦੀ, ਉਸੇ ਔਰਤ ਦੀ ਦਰਾਣੀ ਜਾਂ ਜਠਾਣੀ ਜੇਕਰ ਅਮਰੀਕਾ ਤੋਂ ਆਈ ਹੈ ਤਾਂ ਉਹ ਘੁੱਟਵੀਂ ਜਿਹੀ ਪਜਾਮੀ ਪਾ ਕੇ ਸ਼ਹਿਰ ਦੇ ਗੇੜੇ ਲਾ ਸਕਦੀ ਹੈ। ਹੁਣ ਇੱਥੇ ਅਸੀਂ ਮਾਨਸਿਕਤਾ ਕੀ ਕਹੀਏ ਕਿ ਅਸੀਂ ਤਰੱਕੀ ਕਰ ਲਈਏ?
ਹੂੰ।
ਘਰ ਦੇ ਵਿੱਚ ਇੱਕ ਸਮਤੋਲ ਬਣਾਉਣਾ ਹੁੰਦਾ ਬਜ਼ੁਰਗਾਂ ਨੇ, ਬਜ਼ੁਰਗ ਕੜੀਆਂ ਹੁੰਦੇ ਨੇ, ਪਰ ਜੇਕਰ ਸਾਡੇ ਬਜ਼ੁਰਗ ਇਸ ਤਰ੍ਹਾਂ ਵਿਤਕਰਾ ਕਰਨਗੇ ਤਾਂ ਜਿਹੜੀ ਵਿਚਾਰੀ ਚੌਵੀ ਘੰਟੇ ਚੁੱਲ੍ਹੇ ਦੇ ਮੁੱਢ ਬਲਦੀ ਹੈ, ਇੱਕ ਤਾਂ ਪਾਥੀਆਂ ਬਲਦੀਆਂ ਚੁੱਲ੍ਹੇ ਦੇ ਵਿੱਚ, ਦੂਸਰਾ ਚੁੱਲ੍ਹੇ ਦੇ ਬਾਹਰ ਬੈਠੀ ਉਹ ਬਲੀ ਜਾਂਦੀ ਹੈ, ਉਹਨੇ ਜ਼ਿੰਦਗੀ ਦਾ ਰੰਗ ਕਦ ਮੰਨ ਲੈਣਾ।
ਹੂੰ। ਹੂੰ।
ਪਰ ਜਿਹੜੀ ਉਹ ਦੂਸਰੇ ਪਾਸੇ ਆ, ਉਹ ਭਾਵੇਂ ਉਹਨਾਂ ਦੀ ਤਲੀ ਦੇ ਉੱਪਰ ਇੱਕ ਪੰਜੀ ਨਾ ਰੱਖੇ, ਪਰ ਉਹ ਫੇਰ ਵੀ ਚੰਗੀ ਆ।
ਹੂੰ।
ਕਿਉਂ? ਦੂਰ ਆ, ਅਮਰੀਕਾ ਤੋਂ ਆਈ ਹੋਈ ਆ।
ਕਿਉਂਕਿ ਅਮਰੀਕਾ ਤੋਂ ਆਈ ਹੈ। ਹੂੰ।
ਰਿਸ਼ਤੇ ਵੀ ਚਮਕ ਦਮਕ ਵਾਲੇ ਬਣ ਗਏ ਹੋ ਗਏ ਆ।
ਹੂੰ, ਹੋ ਗਏ ਆ।
ਜੇਕਰ ਤੁਸੀਂ ਚਾਰ ਰੁਪਈਏ ਮੇਰੇ ਨਾਲੋਂ ਵੱਧ ਰੱਖਦੇ ਆ ਤੇ ਅਸੀਂ ਇੱਕੋ ਹੀ ਪਰਿਵਾਰ ਦੇ ਜੀਅ ਆ, ਤੇ ਮਾਣ ਤਾਣ ਤੁਹਾਡਾ ਜ਼ਿਆਦਾ ਹੋ ਜਾਣਾ, ਮੇਰਾ ਨਹੀਂ ਹੋਣਾ। ਕਿਉਂਕਿ ਸਾਡੇ ਕੋਲ ਵੀ ਰੁਪਈਏ ਜੇ ਚਾਰ ਹੁੰਦੇ ਤਾਂ ਸੁੱਖ ਨਾਲ ਸਾਡੇ ਵੀ ਫਿਰ ਰਿਸ਼ਤੇਦਾਰ ਹੁੰਦੇ। ਪਰੇ ਕਰਕੇ ਆਪਣੇ ਟੱਬਰ ਤੋਂ ਵੀ, ਆਪਣੇ ਰਿਸ਼ਤੇਦਾਰੀ ਦੇ ਵਿੱਚੋਂ ਵੀ ਪਰੇ ਕਰਕੇ, ਇੱਕ ਤੁਸੀਂ ਨਖਿੱਧ ਬੰਦੇ ਨੂੰ ਜਿਹਦੇ ਕੋਲ ਚਾਰ ਛਿੱਲੜ ਜ਼ਿਆਦਾ ਹੋਣਗੇ, ਉਹਨੂੰ ਤੁਸੀਂ ਆਪਣੀਆਂ ਲੰਬੜਦਾਰੀਆਂ ਸੌਂਪ ਦਿੰਦੇ ਆ, ਜ਼ਿੰਮੇਵਾਰੀਆਂ ਸੌਂਪ ਦਿੰਦੇ ਆ।
ਹੂੰ।
ਤੁਸੀਂ ਆਪਣੇ ਘਰੋਂ ਕਾਰਡ ਲੈ ਕੇ ਜਦੋਂ ਨਿਕਲਦੇ ਆ, ਤੁਸੀਂ ਕਾਰਡ ਪਤਾ ਕਿਹਨੂੰ ਦੇ ਕੇ ਆਉਂਦੇ ਆ? ਜਿਹਦੇ ਕੋਲ ਕਾਰ ਹੈਗੀ ਆ,
ਜੀ।
ਕਿ ਭਾਈ ਕਾਰਡ ਦੇ ਕੇ ਆਉਂਦੇ ਆ, ਅਗਲਾ ਕਾਰ ਲੈ ਕੇ ਆਊ, ਸਾਡੇ ਚਾਰ ਬਰਾਤੀ ਦੇ ਨਾਲ ਬਹਿ ਕੇ ਚੱਲ ਜਾਣਗੇ।
ਹੂੰ। ਜੀ।
ਸਾਡੀ ਇਹ ਮਾਨਸਿਕਤਾ ਹੋ ਗਈ ਹੈ। ਸੱਭਿਆਚਾਰ ਕੀ ਆ ਉਹਨਾਂ ਦਾ?
ਹੂੰ।
ਕਿ ਸਿਰਫ ਉਹ ਨਿੱਕੇ ਨਿੱਕੇ ਕੱਪੜੇ,
ਹੂੰ।
ਹੈ ਨਾ, ਵੀ ਤੁਸੀਂ ਕੋਈ ਜੇ ਵਾਲਾਂ ਨੂੰ ਰੰਗ ਕਰਾ ਲਿਆ ਜਾਂ ਉੱਦਾਂ ਦੀਆਂ ਕਟਿੰਗਾਂ ਕਰਾ ਲਈਆਂ ਜਾਂ ਉੱਦਾਂ ਦੇ ਭਰਵੱਟੇ ਕਰ ਲਏ ਜਾਂ ਮੂੰਹ ਲਿਪ ਲਿਆ ਉੱਦਾਂ ਦਾ, ਅਤੇ ਜਾਂ ਫਿਰ ਆਹ ਮੁੰਡਿਆਂ ਨੇ ਉੱਦਾਂ ਦੀਆਂ ਕੰਨਾਂ ਦੇ ਵਿੱਚ ਬਾਲੀਆਂ ਪਾ ਲਈਆਂ ਅਤੇ ਜਾਂ ਉੱਦਾਂ ਦੀਆਂ ਪਾਟੀਆਂ ਜੀਨਾਂ ਪਾ ਲਈਆਂ।
ਜੀ। ਹੂੰ। ਹੂੰ। ਹੂੰ।
ਆਹ ਜੇਕਰ ਅਸੀਂ ਗੋਰਿਆਂ ਦਾ ਸੱਭਿਆਚਾਰ ਅਡੋਪਟ ਕੀਤਾ ਹੁੰਦਾ ਪੰਜਾਬੀਆਂ ਨੇ, ਇਹ ਆਪਣਾ ਛੱਡ ਗਏ ਆ, ਉਹਨਾਂ ਦਾ ਅਪਣਾ ਨਹੀਂ ਹੋਇਆ।
ਹੂੰ। ਹੂੰ। ਹੂੰ।
ਕਿੱਥੇ ਰਹਿ ਗਏ? ਅੱਧ ਵਾਟੇ ਲਟਕੇ ਹੋਏ, ਧੋਬੀ ਦੇ ਕੁੱਤੇ ਵਾਲੀ ਹਾਲਤ ਆ, ਨਾ ਘਰ ਦਾ ਨਾ ਘਾਟ ਦਾ।
ਅੱਧ ਵਿਚਾਲੇ ਜੀ। ਹੂੰ। ਜੀ।
ਉਹਨਾਂ ਦਾ ਸੱਭਿਆਚਾਰ ਕੀ ਹੈ? ਸਮੇਂ ਸਿਰ ਆਉਣਾ,
ਹੂੰ।
ਕੰਮ ਇਮਾਨਦਾਰੀ ਨਾਲ ਕਰਨਾ ਅਤੇ ਹਰ ਇੱਕ ਦਾ ਹੱਕ ਦੇਣਾ, ਕਿਸੇ ਦਾ ਹੱਕ ਮਾਰਨਾ ਨਹੀਂ, ਕਿਸੇ ਨਾਲ ਬਹੁਤੀ ਕੋਈ ਖਿੱਟਪਿੱਟ ਨਹੀਂ ਕਰਨੀ।
ਜੀ। ਹੂੰ। ਹੂੰ।
ਜੇਕਰ ਗੁਆਂਢੀਆਂ ਦੀ ਕੋਈ ਮਕਾਨ ਬਣਦਾ ਜਾਂ ਕੋਈ ਉਸਾਰੀ ਹੁੰਦੀ, ਉਹਦੇ ਵਿੱਚ ਕੋਈ ਟੰਗ ਨਹੀਂ ਅਡਾਉਣੀ।
ਹੂੰ।
ਉਹਨਾਂ ਵਾਲੇ ਅਸੀਂ ਸਿਰਫ ਕੱਪੜੇ ਅਪਣਾਏ ਆ।
ਹੂੰ।
ਕੁੜੀਆਂ ਕਹਿੰਦੇ ਕਿ ਛੋਟੇ ਛੋਟੇ ਨਿੱਕਰਾਂ ਪਾ ਕੇ ਅਸੀਂ ਖਰੇ ਬਹੁਤ ਆਜ਼ਾਦ ਹੋ ਗਈਆਂ, ਅਸੀਂ ਉਹਨਾਂ ਦਾ ਸੱਭਿਆਚਾਰ ਅਡੋਪਟ ਕਰ ਲਿਆ।
ਹੂੰ। ਹੂੰ।
ਨਹੀਂ, ਅਸੀਂ ਗਲਤ ਹਾਂ।
ਗਲਤ ਹੈ।
ਜੋ ਅਡੋਪਟ ਕਰਨਾ ਚਾਹੀਦਾ ਸੀ ਉਹ ਅਸੀਂ ਕੀਤਾ ਨਹੀਂ।
ਹੂੰ। ਹੋ ਸਕਦਾ ਹੈ ਕਿ ਹਰ ਸਵੇਰ ਚੰਗੀ ਨਾ ਹੋਵੇ, ਪਰ ਹਰ ਦਿਨ ਦੇ ਵਿੱਚ ਕੁਝ ਨਾ ਕੁਝ ਚੰਗਾ ਜ਼ਰੂਰ ਹੁੰਦਾ ਹੈ। ਪਿਆਰ ਭਰੀ ਸਤਿ ਸ਼੍ਰੀ ਅਕਾਲ, Live Punjabi Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਨਿੱਘਾ ਸਵਾਗਤ ਹੈ। ਅਸੀਂ ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਹਾਜ਼ਰ ਹੋ ਚੁੱਕੇ ਹਾਂ। ਮੈਂ ਹਾਂ ਹੀਨਾ ਕਨੋਜੀਆ ਤੇ ਮੇਰਾ ਸਾਥ ਦੇਣਗੇ ਚਰਨਜੀਤ ਜੋਗੀ ਜੀ। ਜੋਗੀ ਜੀ, ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਤੁਹਾਡਾ ਵੀ ਸਵਾਗਤ ਪ੍ਰੋਗਰਾਮ ਸਵੇਰੇ ਸਵੇਰੇ ਦੇ ਵਿੱਚ, ਔਰ ਸਵੇਰੇ ਸਵੇਰੇ ਦਾ ਚਾਨਣ ਸਾਡੇ ਦਰਸ਼ਕਾਂ ਨੂੰ ਵੀ ਬਹੁਤ ਬਹੁਤ ਮੁਬਾਰਕ।
ਜੀ
ਸਾਡੇ ਨਾਲ ਉਹ ਇੱਕ ਖੂਬਸੂਰਤ ਸਮਾਂ ਬਿਤਾਉਣਗੇ ਔਰ ਉਹਨਾਂ ਦੀ ਸਵੇਰ ਸ਼ੁਭ ਹੋਏਗੀ।
ਜੀ ਬਿਲਕੁਲ, ਅਸੀਂ ਆਸ ਕਰਦੇ ਹਾਂ ਕਿ ਤੁਹਾਡੀ ਵੀ ਜਿਹੜੀ ਸਵੇਰ ਹੈ ਉਹ ਖੁਸ਼ਹਾਲ ਹੋਵੇ। ਜੋਗੀ ਜੀ, ਇੱਥੇ ਅਸੀਂ ਆਪਣੇ ਦਰਸ਼ਕਾਂ ਨੂੰ ਇੱਕ ਹੋਰ ਗੱਲ ਕਹਿਣਾ ਚਾਹੁੰਦੇ ਹਾਂ, ਕਿਉਂਕਿ ਲੰਮੇ ਸਮੇਂ ਤੋਂ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ ਸਵੇਰੇ ਸਵੇਰੇ, ਤਾਂ ਬਹੁਤ ਸਾਰੇ ਲੋਕ ਆਪਣੇ ਵਿਚਾਰ ਵੀ ਸਾਂਝੇ ਕਰਦੇ ਨੇ, ਸਾਨੂੰ ਚੰਗਾ ਲੱਗਦਾ ਹੈ।
ਜੀ ਜੀ ਬਿਲਕੁਲ
ਤੇ ਅਸੀਂ ਵੀ ਇਹੀ ਆਸ ਕਰਦੇ ਹਾਂ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿੱਥੋਂ ਵੀ ਸਾਨੂੰ ਤੁਸੀਂ ਦੇਖ ਰਹੇ ਹੋ, ਭਾਵੇਂ ਉਹ ਓ ਟੀ ਟੀ ਪਲੇਟਫਾਰਮ ਹੋਵੇ, ਭਾਵੇਂ ਸੋਸ਼ਲ ਮੀਡੀਆ ਪਲੇਟਫਾਰਮ ਹੋਵੇ, ਜਿੱਥੇ ਵੀ ਤੁਸੀਂ ਸਾਨੂੰ ਦੇਖ ਰਹੇ ਹੋ, ਤੁਸੀਂ ਆਪਣੇ ਵਿਚਾਰ, ਆਪਣੀਆਂ ਟਿੱਪਣੀਆਂ ਜ਼ਰੂਰ ਸਾਂਝੀ ਕਰਿਆ ਕਰੋ।
ਬਿਲਕੁਲ ਜੀ, ਚਾਹੇ ਤੁਸੀਂ ਸਾਨੂੰ ਫੇਸਬੁੱਕ ਤੇ ਦੇਖਦੇ ਹੋ ਤੇ ਜਾਂ ਫਿਰ ਕਿਸੇ ਹੋਰ ਮਾਧਿਅਮ ਤੋਂ ਤੁਸੀਂ ਸਾਨੂੰ ਦੇਖ ਰਹੇ ਹੋ, ਤੇ ਤੁਸੀਂ ਸਾਡੇ ਇਹ ਸੋਸ਼ਲ ਮੀਡੀਆ ਪਲੇਟਫਾਰਮ ਤੇ ਜਿਹੜੇ ਸਾਡੇ ਹੈਗੇ ਨੇ ਉਹਨਾਂ ਦੇ ਉੱਪਰ ਆਪਣੇ ਸੁਝਾਅ ਕਿ ਸਾਨੂੰ ਦੱਸੋ ਭਾਈ ਅਸੀਂ ਕਿਸ ਵਿਸ਼ੇ ਦੇ ਉੱਪਰ ਤੁਹਾਡੇ ਨਾਲ ਗੱਲਬਾਤ ਸਾਂਝੀ ਕਰੀਏ, ਅਸੀਂ ਉਹ ਸਾਰੇ ਵਿਸ਼ੇ ਅਸੀਂ ਉਹ ਤੁਹਾਡੀ ਸੋਚ ਦੇ ਮੁਤਾਬਕ ਅਸੀਂ ਉਹ ਸਾਂਝੇ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ। ਹੂੰ। ਬਿਲਕੁਲ। ਹੂੰ। ਬਿਲਕੁਲ ਜੋਗੀ ਜੀ, ਤੁਸੀਂ ਦੇਖਿਆ ਹੋਣਾ ਕਿ ਬੀਤੇ ਦਿਨੀ ਸਾਨੂੰ ਫੋਨ ਵੀ ਬੜੇ ਆਏ ਸੀ, ਬਹੁਤ ਲੋਕਾਂ ਨੇ ਇਸ ਨੂੰ ਕਹਿ ਸਕਦੇ ਹਾਂ ਕਿ ਪ੍ਰੋਗਰਾਮ ਨੂੰ ਪਸੰਦ ਕੀਤਾ ਸੀ।
ਜੀ ਜੀ
ਜੋਗੀ ਜੀ, ਚਲੋ ਫਿਰ ਅੱਜ ਕਿਹੜੀ ਗੱਲਬਾਤ ਸੁਣਾਉਣ ਲੱਗੇ ਹਾਂ?
ਦੇਖੋ, ਗੱਲਾਂ ਬਾਤਾਂ ਅੱਜ ਜਿਹੜੀਆਂ ਲੋਕਾਂ ਦੇ ਨਾਲ ਹੁੰਦੀਆਂ, ਅਸੀਂ ਜੱਗ ਬੀਤੀ ਕਰੀਦੀ ਹੈ, ਆਪ ਬੀਤੀ, ਇੱਕ ਹੁੰਦੀ ਹੈ ਆਪ ਬੀਤੀ, ਇੱਕ ਹੁੰਦੀ ਜੱਗ ਬੀਤੀ।
ਹੂੰ। ਹੂੰ। ਇੱਕ ਹੁੰਦੀ ਹੈ ਹੱਡ ਬੀਤੀ।
ਹਾਂ, ਹੱਡ ਬੀਤੀਆਂ ਜਿਹੜੀਆਂ ਲੋਕਾਂ ਦੀਆਂ ਨਾ, ਉਹ ਵੀ ਅਸੀਂ ਸੁਣਾਵਾਂਗੇ।
ਹੂੰ।
ਪਰ ਇਹ ਜੋ ਜੱਗ ਦੇ ਵਿੱਚ ਹੋ ਰਿਹਾ, ਜੋ ਸਾਡੇ ਆਲੇ ਦੁਆਲੇ ਹੋ ਰਿਹਾ, ਉਹ ਅਸੀਂ ਗੱਲਾਂ ਕਰਦੇ ਹਾਂ।
ਜੀ।
ਸਾਡਾ ਵਿਸ਼ਾ ਲੋਕਾਂ ਦੇ ਨਾਲ ਜੁੜਿਆ ਹੁੰਦਾ ਹੈ, ਸਾਡੀ ਜ਼ਿੰਦਗੀ ਦੇ ਨਾਲ ਇੱਧਰ ਉੱਧਰ ਸੱਜੇ ਖੱਬੇ ਕਿਤੇ ਨਾ ਕਿਤੇ ਪਿਆ ਹੁੰਦਾ ਅਚੇਤ ਮਨ ਦੇ ਵਿੱਚ, ਸਾਡੇ ਸਾਹਮਣੇ ਹੁੰਦਾ ਪਰ ਅਸੀਂ ਉਹਦੇ ਬਾਰੇ ਖਿਆਲ ਨਹੀਂ ਕਰਦੇ।
ਬਿਲਕੁਲ। ਹੂੰ।
ਪਰ ਜਦੋਂ ਅਸੀਂ ਗੱਲਾਂ ਕਰਨ ਲੱਗ ਪੈਂਦੇ ਹਾਂ ਫਿਰ ਸਾਡੇ ਮਨਾਂ ਦੇ ਵਿੱਚ ਆਉਂਦਾ, ਹਾਂ ਯਾਰ ਸਾਡੇ ਘਰ ਦੇ ਵਿੱਚ ਤਾਂ ਆਹ ਹੀ ਕੁਝ ਹੋ ਰਿਹਾ।
ਹੂੰ, ਬਿਲਕੁਲ।
ਸੋ ਅੱਜ ਸਾਡਾ ਟੌਪਿਕ ਇਹ ਹੈ ਕਿ ਇੱਕ ਬੀਬੀ ਆ, ਉਹਦੀਆਂ ਦੋ ਨੌਹਾਂ ਆ,
ਅੱਛਾ।
ਇੱਕ ਨੂੰਹ ਹੈਗੀ ਆ ਇੰਡੀਆ ਦੇ ਵਿੱਚ, ਇੱਕ ਹੈਗੀ ਅਮਰੀਕਾ ਦੇ ਵਿੱਚ, ਤੇ ਦੋਨਾਂ ਦੇ ਵਿੱਚ ਉਹ ਸੱਸ ਦਾ ਪਿਆਰ ਜਿਹੜਾ ਵੱਖਰਾ ਵੱਖਰਾ ਹੈ,
ਹੂੰ। ਅੱਛਾ। ਅੱਛਾ।
ਸੱਸ ਦਾ ਨਜ਼ਰੀਆ ਵੱਖਰਾ ਵੱਖਰਾ ਉਹਨਾਂ ਦੋਨਾਂ ਨੂੰ ਦੇਖਣ ਦਾ।
ਠੀਕ ਹੈ।
ਇੱਕ ਅਮਰੀਕਾ ਵਾਲੀ ਆ, ਇੱਕ ਇੰਡੀਆ ਵਾਲੀ ਆ।
ਹੂੰ। ਹੂੰ।
ਜਿਹੜੀ ਇੰਡੀਆ ਵਾਲੀ ਆ ਵਿਚਾਰੀ, ਇੱਕ ਤਾਂ ਉਹਨਾਂ ਨੂੰ ਸਾਰਿਆਂ ਨੂੰ ਸਾਂਭਦੀ ਆ, ਰੋਟੀ ਪਾਣੀ ਚਾਹ, ਜੋ ਉਹਨਾਂ ਦੀਆਂ ਮੌਜੂਦਾ ਸਮੇਂ ਦੀਆਂ ਜ਼ਰੂਰਤਾਂ, ਕੱਪੜੇ ਧੋਣੇ, ਉਹਨਾਂ ਨੂੰ ਕੀ ਕਹਿੰਦੇ ਹੁੰਦੇ ਆ, ਕੁਛ ਖਾਣ ਨੂੰ ਬਣਾ ਕੇ ਦੇਣਾ, ਕੋਈ ਦਵਾਈਆਂ, ਕੋਈ ਕਿਸੇ ਵੀ ਤਰ੍ਹਾਂ ਕਿਤੇ ਲੈ ਕੇ ਜਾਣਾ, ਕਿਤੋਂ ਲੈ ਕੇ ਆਉਣਾ, ਉਹ ਸਾਰੀ ਜ਼ਿੰਮੇਵਾਰੀ ਚੁੱਕੀ ਹੋਈ ਆ।
ਹੂੰ। ਘਰ ਦੀ ਸਾਰੀ ਜ਼ਿੰਮੇਵਾਰੀ ਚੁੱਕੀ ਹੁੰਦੀ ਹੈ। ਹੂੰ।
ਪਰ ਫਿਰ ਵੀ ਉਹ ਤੁਸੀਂ ਦੇਖਿਆ ਹੋਣਾ ਢੱਗੇ ਜੁੜਦੇ ਦੇਖੇ ਕਦੀ ਗੱਡਿਆਂ ਦੇ ਅੱਗੇ, ਉਹ ਵਿਚਾਰੇ ਭਾਰ ਵੀ ਖਿੱਚੀ ਜਾਣਗੇ, ਪੁਰਾਣੀਆਂ ਵੀ ਖਾਂਦੇ ਆ, ਹੈ ਨਾ।
ਜੀ। ਹੂੰ।
ਇਸੇ ਤਰ੍ਹਾਂ ਹੀ ਉਹ ਜਿਹੜੀ ਇੱਧਰਲੀ ਨੂੰਹ ਆ, ਉਹ ਕੰਮ ਵੀ ਖਿੱਚੀ ਫਿਰਦੀ ਆ, ਘਰ ਦਾ ਗੱਡਾ ਵੀ ਖਿੱਚੀ ਫਿਰਦੀ ਆ, ਪਰ ਪੁਰਾਣੀਆਂ ਵੀ ਖਾਂਦੀ ਆ।
ਹੂੰ।
ਉਹ ਸੱਸ ਨੂੰ ਤਾਨੇ ਵੀ ਮਾਰਦੀ, ਤੈਨੂੰ ਆਹ ਨਹੀਂ ਆਉਂਦਾ, ਤੈਨੂੰ ਉਹ ਨਹੀਂ ਆਉਂਦਾ, ਤੂੰ ਇੱਦਾਂ ਕਰਦੀ ਆ, ਤੂੰ ਉੱਦਾਂ ਕਰਦੀ ਆ, ਤੈਨੂੰ ਕੱਪੜੇ ਨਹੀਂ ਪਾਉਣ ਦਾ ਚੱਜ, ਤੈਨੂੰ ਬੁੱਲ ਰੰਗਣ ਦਾ ਨਹੀਂ ਚੱਜ, ਤੈਨੂੰ ਸੂਟ ਪਾਉਣ ਦਾ ਨਹੀਂ ਚੱਜ, ਤੈਨੂੰ ਖਾਣਾ ਬਣਾਉਣ ਦਾ ਨਹੀਂ ਚੱਜ।
ਹੂੰ।
ਉਹ ਚੱਲਦਾ ਰਹਿੰਦਾ ਇੱਦਾਂ ਹੀ, ਸਾਰੇ ਘਰਾਂ ਘਰਾਂ ਦੀ ਇਹ ਕਹਾਣੀ ਆ। ਹੁਣ ਮੰਨ ਲਓ ਕਿਤੇ ਘਰ ਦੇ ਵਿੱਚ ਕੋਈ ਫੰਕਸ਼ਨ ਹੋ ਗਿਆ, ਕੋਈ ਕਿਸੇ ਕੁੜੀ ਦਾ ਵਿਆਹ ਰੱਖ ਲਿਆ ਜਾਂ ਮੁੰਡੇ ਦਾ ਵਿਆਹ ਰੱਖ ਲਿਆ।
ਹੂੰ।
ਹੁਣ ਜਿਹੜੀ ਉਹ ਸੱਸ ਆ, ਉਸ ਸੱਸ ਨੇ ਹੁਣ ਸੱਦਾ ਪੱਤਰ ਭੇਜਿਆ ਬਾਹਰ, ਅਮਰੀਕਾ ਵਾਲੀ ਨੂੰਹ ਨੇ ਵੀ ਆਉਣਾ।
ਹੂੰ।
ਹੁਣ ਜਦੋਂ ਉਹ ਆ ਜਾਂਦੀ ਹੈ ਤੇ ਸਾਰਾ ਹੀ ਟੱਬਰ ਉੱਧਰ ਤੁੱਲ ਜਾਂਦਾ
ਹੂੰ।
ਕਿ ਅਮਰੀਕਾ ਵਾਲੀ ਨੂੰਹ ਆ ਗਈ, ਵੀ ਉਹ ਜੋ ਬਾਈਡਨ ਨੇ ਸਪੈਸ਼ਲੀ ਭੇਜੀ ਆ ਜਹਾਜ਼ ਕਰਾ ਕੇ ਨਾ, ਵੀ ਉਹ ਹੁਣ ਉਹ ਸਭ ਕੁਛ ਆ।
ਅਮਰੀਕਾ ਤੋਂ ਆਈ ਹੈ। ਹੂੰ, ਜੀ। ਹੂੰ।
ਉਹਦੇ ਵੱਲਾਂ ਦੇਖ, ਉਹਨੇ ਪੈਂਟ ਪਾਈ ਆ, ਉਹ ਕਿੰਨੀ ਸੋਹਣੀ ਲੱਗਦੀ ਆ, ਉਹਦੇ ਵਾਲ ਕਿੰਨੇ ਸੋਹਣੇ ਸਿੱਧੇ ਕੀਤੇ ਹੋਏ ਆ, ਹਿਨਾ ਕਨੌਜੀਆ ਵਾਂਗੂ,
ਹੂੰ। ਅੱਛਾ, ਠੀਕ ਹੈ।
ਉਹ ਸਾਰੀਆਂ ਗੱਲਾਂ ਕਰਦੀ ਆ, ਹੈ ਨਾ।
ਹੂੰ।
ਤੇ ਉਹ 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 ਕਾਮੀ ਬਹੁਤ ਆ, ਉਹ ਫੈਕਟਰੀਆਂ ਦੇ ਵਿੱਚ ਜਾਂਦੀ, ਉੱਧਰ ਕੰਮ ਕਰਦੀ ਆ, ਬੜਾ ਅੱਛਾ ਉਹਨੇ ਘਰ-ਬਾਰ ਚਲਾਇਆ ਹੋਇਆ, ਘਰ ਫ੍ਰੀ ਕਰ ਲਿਆ, ਇੱਦਾਂ ਕਰ ਲਿਆ।
ਹੂੰ। ਹੂੰ। ਹੂੰ।
ਹੁਣ ਦੇਖੋ ਉਸ ਔਰਤ ਦੀ ਮਾਨਸਿਕਤਾ, ਇੱਕ ਥਾਂ ਤੇ ਰਹਿ ਕੇ ਉਹਦੀ ਦੋਹਰੀ ਮਾਨਸਿਕਤਾ।
ਹੂੰ।
ਅਮਰੀਕਾ ਵਾਲੀ ਨੂੰਹ ਦੇ ਵਾਸਤੇ ਚੰਗੀ ਹੈ, ਇੱਧਰ ਜਿਹੜੀ ਹੈਗੀ ਉਹ ਮਾੜੀ ਹੈ।
ਹੂੰ।
ਜਿਹੜੀ ਇੱਧਰ ਵਾਲੀ ਹੈ, ਕਿਤੇ ਜੇਕਰ ਵਿਚਾਰੀ ਰਾਤ ਨੂੰ ਸੌਣ ਲੱਗੀ ਵੀ ਕਿਤੇ ਪਜਾਮਾ ਪਾ ਲਵੇ ਤੇ ਸੱਸ ਛੱਤੀ ਗੱਲਾਂ ਸੁਣਾਉਂਦੀ ਹੈ, ਲੋਕੀ ਕੀ ਕਹਿਣਗੇ ਕਿ ਉਹ ਫਲਾਣੇ ਦੀ ਨੂੰਹ ਪਜਾਮੇ ਪਾਈ ਫਿਰਦੀ ਹੈ, ਉਹ ਬਨੈਣਾ ਪਾਈ ਫਿਰਦੀ ਹੈ, ਇਹ ਕੰਮ ਸਾਡੇ ਘਰ ਨਹੀਂ ਚੱਲਣਾ, ਇਹਨੂੰ ਬੰਦ ਕਰੋ, ਹੈ ਨਾ ਜੀ।
ਹੂੰ। ਹੂੰ, ਲੋਕੀ ਕੀ ਕਹਿਣਗੇ? ਹੂੰ। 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 ਹੂੰ।
ਉਹ ਵਿਚਾਰੀ ਕਹਿੰਦੀ ਚੱਲ ਠੀਕ ਆ, ਉਹ ਜਿੱਦਾਂ ਹੈਗੀ ਜਿਹੜੇ ਕੱਪੜਿਆਂ ਦੇ ਵਿੱਚ ਸਵੇਰੇ ਕੰਮ ਕਰਦੀ ਉਹਨਾਂ 'ਚ ਹੀ ਸੌਂ ਕੇ ਸਵੇਰੇ ਉਹ।
ਉਹ ਵਿਚਾਰੀ ਨੂੰ ਜਦ ਤੁਸੀਂ ਚੌਵੀ ਘੰਟੇ ਨਿੰਦੀ ਜਾਣਾ, ਉਹਨੂੰ ਭੰਡੀ ਜਾਣਾ, ਤੇ ਉਹ ਤੁਹਾਡਾ ਭੰਡੀ ਪ੍ਰਚਾਰ ਵੀ ਸਹਿੰਦੀ ਰਹਿੰਦੀ ਹੈ, ਤੇ ਉਹ ਵਿਚਾਰੀ ਫਿਰ ਤੁਹਾਡੇ ਅੱਗੇ ਬੋਲਦੀ ਵੀ ਨਹੀਂ।
ਹੂੰ ਹੂੰ
ਤੇ ਜਿਹੜੀ ਦੂਸਰੀ ਆ ਅਮਰੀਕਾ ਵਾਲੀ, ਉਹਨੂੰ ਕਹਿ ਕੇ ਦੇਖਿਓ ਇੱਕ ਵਾਰੀ ਕਿ ਤੂੰ ਕੁੜੀਏ ਪੈਂਟ ਨਹੀਂ ਪਾਉਣੀ, ਤੂੰ ਬਾਲ ਨਹੀਂ ਸਿੱਧੇ ਕਰਨੇ, ਤੂੰ ਸੁਰਖੀ ਬਿੰਦ ਨਹੀਂ ਲਾਉਣੀ, ਭਾਵੇਂ ਕੋਈ ਮਰ ਵੀ ਜਾਵੇ ਬੁੱਲ ਰੰਗ ਕੇ ਜਾਊਗੀ।
ਹੂੰ ਹੂੰ
ਤੇ ਜੇਕਰ ਇਹ ਵਿਚਾਰੀ ਕਿਤੇ ਮਕਾਨੇ ਚੱਲੀ, ਕਿਤੇ ਚਿੱਟੀ ਚੁੰਨੀ ਦੇ ਵਿੱਚ ਲਾਲ ਬੂਟੀਆਂ ਵਾਲੀ ਕਿਤੇ ਕੋਈ ਚੁੰਨੀ ਲੈ ਕੇ ਸਿਰ ਤੇ ਚੱਲੇ, ਤਾਂ ਉੱਥੇ ਫਿਰ ਫੱਟ ਦੇਣੀ ਉਹਨੂੰ ਟੋਕ ਦੇਣਾ ਕਿ ਉੱਥੇ ਬੁੜਾ ਮਰਿਆ ਆ ਤੇ ਤੂੰ ਆ ਫੈਸ਼ਨ ਕਰਕੇ ਚੱਲੀ ਆ।
ਹੂੰ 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 ਜੀ।
ਉਹਦੀ ਵਿਚਾਰੀ ਦੀ ਉਹ ਚੁੰਨੀ ਵੀ ਚੇਂਜ ਹੋ ਜਾਣੀ, ਪਰ ਉਹਨੂੰ ਨਹੀਂ ਕਹਿ ਸਕਦੇ।
ਹੂੰ
ਜਿਹੜੀ ਔਰਤ ਇੰਡੀਆ ਦੇ ਵਿੱਚ ਰਹਿ ਕੇ ਰਾਤ ਨੂੰ ਆਪਣਾ ਕਿਤੇ ਨਾਈਟ ਸੂਟ ਨਹੀਂ ਪਾ ਸਕਦੀ, ਉਸੇ ਔਰਤ ਦੀ ਦਰਾਣੀ ਜਾਂ ਜਠਾਣੀ ਜੇਕਰ ਅਮਰੀਕਾ ਤੋਂ ਆਈ ਹੈ ਤਾਂ ਉਹ ਘੁੱਟਵੀਂ ਜਿਹੀ ਪਜਾਮੀ ਪਾ ਕੇ ਸ਼ਹਿਰ ਦੇ ਗੇੜੇ ਲਾ ਸਕਦੀ ਹੈ,
ਬਿਲਕੁਲ, ਉਹ ਸਭ ਕੁਝ ਕਰ ਸਕਦੀ ਹੈ।
ਉਹ ਸਭ ਕੁਝ ਕਰ ਸਕਦੀ ਹੈ।
ਹੂੰ
ਹੁਣ ਇੱਥੇ ਅਸੀਂ ਮਾਨਸਿਕਤਾ ਕੀ ਕਹੀਏ, ਕਿ ਅਸੀਂ ਤਰੱਕੀ ਕਰ ਲਈਏ ਤੇ ਜਾਂ ਫਿਰ ਅਸੀਂ ਡੰਡੇ ਦੋ ਹੱਥਾਂ ਦੇ ਵਿੱਚ ਹੋਰ ਤਰ੍ਹਾਂ ਦੇ ਫੜੇ ਹੋਏ ਆ, ਇੱਕ ਪਾਸੇ ਜਾਦੂ ਦੀ ਛੜੀ ਹੈ ਤੇ ਇੱਕ ਪਾਸੇ ਸੱਚੀ ਛੜੀ ਹੈ ਵੀ ਜਿਹੜੀ ਅਗਲੀ ਦੇ ਗਿੱਟੇ ਭੰਨਣ ਨੂੰ ਰੱਖੀ ਹੋਈ ਹੈ, ਹਨਾ।
ਹੂੰ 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 <laughs> ਜੀ।
ਸਾਨੂੰ ਦੇਖੋ, ਅਸੀਂ ਘਰ ਦੇ ਵਿੱਚ ਇੱਕ ਸਮਤੋਲ ਬਣਾਉਣਾ ਹੁੰਦਾ ਬਜ਼ੁਰਗਾਂ ਨੇ, ਬਜ਼ੁਰਗ ਕੜੀਆਂ ਹੁੰਦੇ ਨੇ, ਪਰ ਜੇਕਰ ਸਾਡੇ ਬਜ਼ੁਰਗ ਇਸ ਤਰ੍ਹਾਂ ਵਿਤਕਰਾ ਕਰਨਗੇ ਤਾਂ ਜਿਹੜੀ ਵਿਚਾਰੀ ਚੌਵੀ ਘੰਟੇ ਚੁੱਲ੍ਹੇ ਦੇ ਮੁੱਢ ਬਲਦੀ ਹੈ, ਇੱਕ ਤਾਂ ਪਾਥੀਆਂ ਬਲਦੀਆਂ ਚੁੱਲ੍ਹੇ ਦੇ ਵਿੱਚ, ਦੂਸਰਾ ਚੁੱਲ੍ਹੇ ਦੇ ਬਾਹਰ ਬੈਠੀ ਉਹ ਬਲੀ ਜਾਂਦੀ ਹੈ, ਉਹਨੇ ਜ਼ਿੰਦਗੀ ਦਾ ਰੰਗ ਕਦ ਮੰਨਣਾ?
ਹੂੰ ਹੂੰ
ਉਹਦਾ ਘਰ ਵਾਲਾ ਵੀ ਨਹੀਂ ਕੁਛ ਬੋਲਦਾ, ਉਹ ਚੱਲ ਠੀਕ ਆ ਯਾਰ, ਸਾਡੀ ਮਾਂ ਆ, ਇਹਦੀ ਉਮਰ ਜ਼ਿਆਦਾ ਹੋਈ ਹੈ, ਕੋਈ ਗੱਲ ਨਹੀਂ, ਸਹਿ ਲਾ, ਕੁਛ ਨਹੀਂ ਹੁੰਦਾ, ਉਹ ਸਹੀ ਜਾਂਦੀ ਆ, ਕੰਮ ਚੱਲੀ ਜਾਂਦਾ।
ਜੀ। ਹੂੰ
ਪਰ ਜਿਹੜੀ ਉਹ ਦੂਸਰੇ ਪਾਸੇ ਆ, ਉਹ ਭਾਵੇਂ ਉਹਨਾਂ ਦੀ ਤਲੀ ਦੇ ਉੱਪਰ ਇੱਕ ਪੰਜੀ ਨਾ ਰੱਖੇ, ਪਰ ਉਹ ਫੇਰ ਵੀ ਚੰਗੀ ਆ।
ਹੂੰ
ਕਿਉਂ? ਦੂਰ ਆ, ਅਮਰੀਕਾ ਤੋਂ ਆਈ ਹੋਈ ਹੈ।
ਕਿਉਂਕਿ ਅਮਰੀਕਾ ਤੋਂ ਆਈ ਹੈ। ਹੂੰ
ਇੱਥੇ ਜਿਹੜਾ ਸਾਡਾ ਡਬਲ ਸਟੈਂਡਰਡ ਆ ਨਾ, ਉਹ ਇਹ ਦੱਸਦਾ ਹੈ ਕਿ ਜਿਹੜਾ ਸਾਡੇ ਰਿਸ਼ਤਿਆਂ ਦੇ ਵਿੱਚ ਆ ਨਾ, ਰਿਸ਼ਤਿਆਂ ਦੇ ਵਿੱਚ ਵੀ ਚਮਕ ਦਮਕ ਵੜ ਗਈ ਆ, ਰਿਸ਼ਤੇ ਵੀ ਚਮਕ ਦਮਕ ਵਾਲੇ ਵੜ ਗਏ ਹੋ ਗਏ ਆ।
ਹੂੰ ਹੋ ਗਏ ਆ।
ਜੇਕਰ ਤੁਸੀਂ ਚਾਰ ਰੁਪਈਏ ਮੇਰੇ ਨਾਲੋਂ ਵੱਧ ਰੱਖਦੇ ਆ ਤੇ ਅਸੀਂ ਇੱਕੋ ਹੀ ਪਰਿਵਾਰ ਦੇ ਜੀਅ ਆ, ਤੇ ਮਾਣ ਤਾਣ ਤੁਹਾਡਾ ਜ਼ਿਆਦਾ ਹੋ ਜਾਣਾ, ਮੇਰਾ ਨਹੀਂ ਹੋਣਾ।
ਬਿਲਕੁਲ, ਅੱਜ ਕੱਲ੍ਹ ਇਹੀ ਹੋ ਰਿਹਾ ਆ।
ਕਿਉਂਕਿ ਸਾਡੇ ਕੋਲ ਵੀ ਰੁਪਈਏ ਜੇ ਚਾਰ ਹੁੰਦੇ ਤਾਂ ਸੁੱਖ ਨਾਲ ਸਾਡੇ ਵੀ ਫਿਰ ਰਿਸ਼ਤੇਦਾਰ ਹੁੰਦੇ, ਰਹਿੰਦੇ ਕੋਲ ਸਾਡੇ, ਬਹਿੰਦੇ ਕੋਲ ਸਾਡੇ, ਭਾਵੇਂ ਕਮੀਨਿਆਂ ਦੇ ਹੀ ਅਸੀਂ ਸਰਦਾਰ ਹੁੰਦੇ, ਸਾਡੇ ਕੋਲ ਵੀ ਜੇ ਰੁਪਈਏ ਚਾਰ ਹੁੰਦੇ ਤਾਂ ਸੁੱਖ ਨਾਲ ਸਾਡੇ ਵੀ ਫਿਰ ਕਈ ਰਿਸ਼ਤੇਦਾਰ ਹੁੰਦੇ।
ਹੂੰ ਸਹੀ ਕਿਹਾ। ਬਹੁਤ ਵਧੀਆ ਗੱਲ।
ਸਾਡੇ ਇੱਥੇ ਸਿਰਫ ਤੇ ਸਿਰਫ ਕੀ ਦੇਖਿਆ ਜਾਂਦਾ? ਇੱਕ ਸਟੇਟਸ ਦੇਖਿਆ ਜਾਂਦਾ, ਇੱਕ ਲੈਵਲ ਦੇਖਿਆ ਜਾਂਦਾ, ਪੈਸਾ ਹੈਗਾ, ਤੁਸੀਂ ਸੱਚ ਜਾਣ, ਹਾਂ, ਇੱਥੇ ਤੁਹਾਡਾ ਰਿਸ਼ਤੇਦਾਰ ਪੈਸਾ ਹੀ ਆ, ਤੁਹਾਡਾ ਸਕਾ ਸੋਦਰਾ ਪੈਸਾ ਆ, ਤੁਹਾਡਾ ਭਰਾ ਪੈਸਾ, ਤੁਹਾਡੀ ਭੈਣ ਪੈਸਾ, ਤੁਹਾਡੀ ਮਾਂ ਪੈਸਾ, ਤੁਹਾਡਾ ਪਿਓ ਪੈਸਾ, ਤੁਹਾਡਾ ਚਾਚਾ ਤਾਇਆ ਪੈਸਾ, ਤੁਹਾਡਾ ਸਾਰਾ ਕੁਝ ਹੀ ਪੈਸਾ ਆ।
ਸਟੇਟਸ, ਲੈਵਲ, ਪੈਸਾ ਹੈ, ਨਹੀਂ ਹੈ, ਲੋੜ ਵੇਲੇ ਸਾਡੇ ਕੰਮ ਆ ਸਕਦਾ, ਨਹੀਂ ਆ ਸਕਦਾ ਆ। ਹੂੰ ਪੈਸਾ, ਹੂੰ ਹੂੰ ਬਿਲਕੁਲ।
ਠੀਕ ਹੈ ਨਾ? ਜੇ ਤੁਹਾਡੇ ਕੋਲ ਪੈਸਾ ਹੈ ਨਹੀਂ ਤਾਂ ਸਮਝ ਲਓ ਫਿਰ ਕੁਝ ਵੀ ਹੈ ਨਹੀਂ।
ਬਿਲਕੁਲ। ਇੱਕ ਨਾ ਸੱਭਿਆਚਾਰ ਦੇ ਵਿੱਚ ਕਾਫੀ ਜ਼ਿਆਦਾ ਬਦਲਾਅ ਆਇਆ।
ਜੀ।
ਪੰਜਾਬੀ ਸੱਭਿਆਚਾਰ ਦੀ ਆਪਾਂ ਜੇਕਰ ਗੱਲ ਕਰੀਏ ਨਾ, ਪੰਜਾਬੀ ਸੱਭਿਆਚਾਰ ਕਿਵੇਂ ਦਾ ਹੁੰਦਾ ਸੀ ਸਾਰਿਆਂ ਨੂੰ ਪਤਾ ਹੈ ਇਸ ਬਾਰੇ।
ਹੂੰ
ਹਾਲਾਂਕਿ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਇਸ ਬਾਬਤ ਨਹੀਂ ਪਤਾ ਤੇ ਨਾ ਹੀ ਉਹ ਜਾਣਨਾ ਚਾਹੁੰਦੇ ਨੇ।
ਜੀ।
ਪਰ ਜਦੋਂ ਉਹ ਤਸਵੀਰ ਸਾਹਮਣੇ ਆਉਂਦੀ ਹੈ ਨਾ, ਭਾਵੇਂ ਉਹ ਕਿਸੇ ਫਿਲਮਾਂ ਰਾਹੀਂ ਦਿਖਾਈ ਜਾਵੇ, ਭਾਵੇਂ ਉਹ ਸ਼ਾਰਟ ਮੂਵੀ ਹੋਵੇ, ਭਾਵੇਂ ਸੋਸ਼ਲ ਮੀਡੀਆ 'ਤੇ ਕੋਈ ਤਸਵੀਰਾਂ ਵਾਇਰਲ ਹੋਣ, ਜਦੋਂ ਉਹ ਦੇਖਦੇ ਆ ਨਾ ਤਾਂ ਇੱਕ ਮਨ ਨੂੰ ਚੰਗਾ ਜਿਹਾ ਵੀ ਲੱਗਦਾ, ਦੁੱਖ ਵੀ ਹੁੰਦਾ ਕਿ ਕਿਹੜੀ ਤਸਵੀਰ ਤੋਂ ਕੀ ਤਸਵੀਰ ਬਣ ਗਈ ਹੈ ਪੰਜਾਬ ਦੀ ਅੱਜ।
ਜੀ ਹੂੰ ਹੂੰ ਹੂੰ
ਹੁਣ ਤੁਸੀਂ ਨੂੰਹਾਂ ਦੀ ਗੱਲ ਕੀਤੀ ਹੈ ਨਾ, ਇੱਕ ਭਾਰਤੀ ਨੂੰਹ ਹੈ ਇੱਥੇ ਪੰਜਾਬ ਦੇ ਵਿੱਚ ਰਹਿ ਰਹੀ ਹੈ ਜਿਹੜੀ, ਇੱਕ ਅਮਰੀਕਾ ਤੋਂ ਆਈ ਹੈ।
ਹੂੰ
ਅਮਰੀਕਾ ਤੋਂ ਜਿਹੜੀ ਨੂੰਹ ਆਈ ਹੈ ਉਸਨੇ ਸਭ ਕੁਝ ਸਾਰੇ ਫੈਸ਼ਨ ਕਰਨੇ, ਹਰੇਕ ਚੀਜ਼ ਉਸਨੇ ਆਪਣੇ ਮਨ ਦੀ ਕਰਨੀ ਅਤੇ ਉਸਨੂੰ ਕਿਹਾ ਵੀ ਕੁਝ ਨਹੀਂ ਜਾਂਦਾ। ਜਦੋਂ ਉਹ ਸਭ ਕੁਝ ਕਰ ਲਵੇ ਤਾਂ ਉਹਨੂੰ ਉਹਦੀ ਸੱਸ ਕਹਿ ਦਿੰਦੀ ਅੱਜ ਕੱਲ੍ਹ ਤਾਂ ਸਾਰੇ ਹੀ ਕਰਦੇ ਆ, ਫੇਰ ਕੀ ਆ, ਠੀਕ ਹੈ, ਚਲੋ ਕੋਈ ਗੱਲ ਨਹੀਂ।
ਜੀ ਹੂੰ
ਦੋਹਰੀ ਮਾਨਸਿਕਤਾ ਹੋਣੀ ਮਾੜੀ ਗੱਲ ਆ, ਉਹ ਮੈਂ ਸਮਝਦੀ ਹਾਂ।
ਜੀ
ਪਰ ਇੱਥੇ ਜਦੋਂ ਆਪਾਂ ਗੱਲ ਕਰਦੇ ਹਾਂ ਨਾ ਪੈਸਿਆਂ ਦੀ ਵੀ ਤੁਸੀਂ ਗੱਲ ਕੀਤੀ, ਅੱਜ ਤੁਹਾਡੇ ਕੋਲ ਇੱਕ ਰੁਪਈਆ ਨਹੀਂ ਹੈਗਾ ਨਾ, ਤੁਹਾਡੇ ਕੋਲ ਕੋਈ ਨਹੀਂ ਆਊਗਾ।
ਜੀ
ਤੇ ਅੱਜ ਰਾਤ ਨੂੰ ਜੇ ਤੁਹਾਡੀ ਲੋਟਰੀ ਨਿਕਲ ਆਈ ਨਾ ਕਰੋੜਾਂ ਦੀ, ਤੁਸੀਂ ਦੇਖਿਓ ਤਾਂ ਤੁਹਾਡੇ ਘਰ ਦੇ ਬਾਹਰ ਲੋਕ ਕਿੱਤੇ ਹੋਣੇ ਆ, ਢੋਲ ਲੈ ਕੇ ਖੜੇ ਹੋਣਗੇ।
ਹੂੰ ਹੂੰ ਢੋਲ ਲੈ ਕੇ ਖੜੇ ਹੋਣਗੇ, ਮੂੰਹ ਮਿੱਠਾ ਕਰਾਉਣਗੇ ਤੁਹਾਡਾ।
ਹੂੰ
ਹਾਂ, ਤੁਹਾਨੂੰ ਮੈਂ ਇੱਕ ਸਟੋਰੀ ਸੁਣਾਵਾਂ। ਇੱਕ ਬੰਦਾ ਸੀ, ਉਹ ਬੜੀ ਉੱਤੇ ਅਮੀਰੀ ਆ ਗਈ।
ਹੂੰ
ਜਦੋਂ ਅਮੀਰੀ ਆ ਗਈ, ਉਹ ਬਾਜ਼ਾਰ ਦੇ ਵਿੱਚ ਨਿਕਲੇ।
ਹੂੰ
ਉਹਨੂੰ ਸਾਰੇ ਕਹਿੰਦੇ, ਲਾਲਾ ਜੀ ਰਾਮ ਰਾਮ। ਉਹ ਕਹਿੰਦਾ ਕੋਈ ਨਹੀਂ ਕਹਿ ਦੂੰਗਾ। ਅੱਗੇ ਗਿਆ, ਉਹ ਕਹਿੰਦਾ ਲਾਲਾ ਜੀ ਰਾਮ ਰਾਮ। ਕਹਿੰਦਾ ਕੋਈ ਨਹੀਂ ਕਹਿ ਦੂੰਗਾ।
ਅੱਛਾ।
ਅੱਗੇ ਗਿਆ, ਕੋਈ ਹੋਰ ਮਿਲਿਆ, ਕਹਿੰਦਾ ਲਾਲਾ ਜੀ ਸਤਿ ਸ਼੍ਰੀ ਅਕਾਲ। ਕਹਿੰਦਾ ਕੋਈ ਨਹੀਂ ਕਹਿ ਦੂੰਗਾ। ਅੱਗੇ ਹੋਰ ਗਿਆ, ਲਾਲਾ ਜੀ ਸਲਾਮ। ਕਹਿੰਦਾ ਕੋਈ ਨਹੀਂ ਕਹਿ ਦੂੰਗਾ।
ਹੂੰ
ਉਹ ਸਾਰੇ ਕਹਿੰਦੇ ਯਾਰ ਇਹ ਜਵਾਬ ਹੀ ਪੁੱਠਾ ਦਿੰਦਾ ਆ ਵੀ ਕੋਈ ਨਹੀਂ ਕਹਿ ਦੂੰਗਾ, ਕੋਈ ਨਹੀਂ ਕਹਿ ਦੂੰਗਾ, ਇਹ ਚੱਕਰ ਕੀ ਇਹ ਕਹੂਗਾ ਕਿਹਨੂੰ?
ਹੂੰ
ਉਹ ਨਾ ਉਹਦੇ ਮਗਰ ਤੁਰ ਪੈਂਦੇ ਸਾਰੇ। ਉਹ ਜਾ ਕੇ ਦੇਖਦੇ ਆ ਤਾਕੀ ਦੇ ਵਿੱਚ ਦੀ, ਉਹ ਆਪਣੀ ਤਿਜੋਰੀ ਦੇ ਮੂਹਰੇ ਖੜ੍ਹ ਕੇ ਨਾ ਜਦੋਂ ਖੋਲ੍ਹਦਾ ਤੇ ਉਹ ਫਿਰ ਕਹਿੰਦਾ ਕਹਿੰਦਾ ਤੈਨੂੰ ਸਾਰਿਆਂ ਨੇ ਬਾਜ਼ਾਰ ਦੇ ਵਿੱਚ ਸਲਾਮ ਭੇਜੀ ਆ।
<chuckles> ਸਲਾਮ ਭੇਜੀ ਹੈ। ਹੂੰ
ਕੋਈ ਸਤਿ ਸ਼੍ਰੀ ਅਕਾਲ ਬੁਲਾਉਂਦਾ, ਕੋਈ ਰਾਮ ਰਾਮ ਕਹਿੰਦਾ, ਕੋਈ ਸਲਾਮ ਠੋਕਦਾ।
ਹੂੰ
ਇਹ ਤੈਨੂੰ ਹੀ ਆ ਸਲਾਮਾਂ, ਹੋਰ ਕਿਸੇ ਨੂੰ ਨਹੀਂ ਹੁੰਦੀਆਂ।
ਹੂੰ ਜੀ।
ਇੱਥੇ ਚੰਗੇ ਤੋਂ ਚੰਗੇ ਬੰਦੇ ਨੂੰ ਤੁਸੀਂ ਇੱਕ ਕੀ ਕਹਿ ਸਕ ਪਰੇ ਕਰਕੇ ਆਪਣੇ ਟੱਬਰ ਤੋਂ ਵੀ, ਆਪਣੇ ਰਿਸ਼ਤੇਦਾਰੀ ਦੇ ਵਿੱਚੋਂ ਵੀ ਪਰੇ ਕਰਕੇ, ਇੱਕ ਤੁਸੀਂ ਨਖਿੱਧ ਬੰਦੇ ਨੂੰ ਜਿਹਦੇ ਕੋਲ ਚਾਰ ਛਿੱਲੜ ਜ਼ਿਆਦਾ ਹੋਣਗੇ, ਉਹਨੂੰ ਤੁਸੀਂ ਆਪਣੀਆਂ ਲੰਬੜਦਾਰੀਆਂ ਸੌਂਪ ਦਿੰਦੇ ਆ, ਜ਼ਿੰਮੇਵਾਰੀਆਂ ਸੌਂਪ ਦਿੰਦੇ ਆ, ਭਾਵੇਂ ਕੁਛ ਨਾ ਹੋਵੇ।
ਹੂੰ ਹੂੰ
ਕਹਿੰਦੇ ਨੇ ਕਿ ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ, ਅਤੇ ਜਿਹਦੀ ਕੋਠੀ ਦੇ ਵਿੱਚ ਦਾਣੇ ਨਹੀਂ ਨਾ ਹੁੰਦੇ, ਉਹਨਾਂ ਦੇ ਵਕੀਲ ਵੀ ਵਿਚਾਰੇ ਜਿਹੜੇ ਆ ਉਹਨਾਂ ਦੇ ਕੋਲੋਂ ਕੋਈ ਸਲਾਹ ਨਹੀਂ ਲੈਣ ਜਾਂਦਾ।
ਹੂੰ ਜੀ।
ਸੋ ਸਾਡੇ ਜਿਹੜੇ ਆ ਇੱਥੇ ਸਮਾਜ ਦੇ ਵਿੱਚ, ਸਾਡੇ ਸਮਾਜ ਦੇ ਗਰਕਣ ਦਾ ਕਾਰਨ ਹੀ ਇਹ ਹੈ ਕਿ ਅਸੀਂ ਲੋਕਾਂ ਨੇ ਇੱਥੇ ਜੋ ਅਸਲ ਗਿਆਨ ਹੈ, ਜੋ ਅਸਲ ਲੋਕਾਂ ਦੇ ਅੰਦਰ ਲੁਕੀ ਹੋਈ ਪ੍ਰਤਿਭਾ ਹੈ, ਜੋ ਉਹਦਾ ਅਸਲ ਮਾਣ ਹੈ, ਰੁਤਬਾ ਆ, ਚਾਹੇ ਰਿਸ਼ਤਿਆਂ ਦਾ ਹੀ ਹੋਵੇ, ਅਸੀਂ ਉਹ ਨਹੀਂ ਮੰਨਿਆ।
ਹੂੰ ਹੂੰ
ਅਸੀਂ ਪਦਾਰਥਵਾਦੀ ਹੋ ਗਏ ਹਾਂ, ਜਿਹੜੀਆਂ ਦੁਨਿਆਵੀ ਚੀਜ਼ਾਂ ਆ।
ਜੀ।
ਹੁਣ ਇੱਕ ਗੱਲ ਹੋਰ ਮਜ਼ੇ ਦੀ ਸੁਣਿਓ। ਆਮ ਤੌਰ ਤੇ ਅਸੀਂ ਕੋਈ ਸਮਾਂ ਹੁੰਦਾ ਸੀ ਜਦੋਂ ਕਿਤੇ ਵਿਆਹ ਸ਼ਾਦੀ ਹੁੰਦਾ ਸੀ ਨਾ ਮੁੰਡੇ ਦਾ, ਤੇ ਅਸੀਂ ਚੰਗੇ ਚੰਗੇ ਬੰਦਿਆਂ ਨੂੰ ਆਪਣੇ ਵਿਆਹ ਸ਼ਾਦੀ ਦੇ ਕਾਰਡ ਦੇ ਕੇ ਆਉਂਦੇ ਹੁੰਦੇ ਸੀ ਕਿ ਭਾਈ ਬਰਾਤੇ ਜਾਣਾ ਹੈ, ਸਪੈਸ਼ਲੀ ਕਹਿਣ ਆਏ ਆ ਤੁਹਾਨੂੰ, ਤੁਸੀਂ ਚੰਗੇ ਆ, ਤੁਹਾਡਾ ਅਸਰ ਰਸੂਖ ਆ, ਤੁਸੀਂ ਬਰਾਤੇ ਜਾਣਾ।
ਹੂੰ ਹੂੰ ਹੂੰ
ਉਹ ਕਹਿੰਦੇ ਸੀ ਠੀਕ ਹੈ ਜੀ, ਜ਼ਰੂਰ ਜਾਵਾਂਗੇ। ਸਾਰੇ ਜਣੇ ਫਿਰ ਬਰਾਤੇ ਇਕੱਠੇ ਜਾਂਦੇ ਹੁੰਦੇ ਸੀ। ਪਤਾ ਲੱਗਦਾ ਹੁੰਦਾ ਸੀ ਕਿ ਪਿੰਡ ਦੇ ਵਿੱਚ ਫਲਾਣੇ ਦੀ ਬਰਾਤ ਆਈ ਆ, ਵੀ ਉਹਦੇ ਵਿੱਚ ਫਲਾਣਾ ਫਲਾਣਾ ਬੰਦਾ ਆਇਆ। ਅੱਜ ਤੁਸੀਂ ਆਪਣੇ ਘਰੋਂ ਕਾਰਡ ਲੈ ਕੇ ਜਦੋਂ ਨਿਕਲਦੇ ਆ, ਤੁਸੀਂ ਕਾਰਡ ਪਤਾ ਕਿਹਨੂੰ ਦੇ ਕੇ ਆਉਂਦੇ ਆ? ਜਿਹਦੇ ਕੋਲ ਕਾਰ ਹੈਗੀ ਆ,
ਜੀ।
ਕਿ ਭਾਈ ਕਾਰਡ ਦੇ ਕੇ ਆਉਂਦੇ ਆ, ਅਗਲਾ ਕਾਰ ਲੈ ਕੇ ਆਊ, ਸਾਡੇ ਚਾਰ ਬਰਾਤੀ ਦੇ ਨਾਲ ਬਹਿ ਕੇ ਚੱਲ ਜਾਣਗੇ।
ਹੂੰ ਜੀ।
ਸਾਡੀ ਇਹ ਮਾਨਸਿਕਤਾ ਹੋ ਗਈ ਆ।
ਹੂੰ
ਸੋ ਅਸੀਂ ਕਿੱਥੇ ਤਰੱਕੀ ਕਰ ਲਵਾਂਗੇ?
ਬਿਲਕੁਲ।
ਅਸੀਂ ਆਪਣੇ ਗੁਆਂਢ ਦੇ ਵਿੱਚ ਇੱਕ ਚੰਗਾ ਸੁਚੱਜਾ ਬੰਦਾ ਉਹਨੂੰ ਛੱਡ ਜਾਂਦੇ ਆ ਤੇ ਕਾਰਡ ਦੇ ਕੇ ਆਉਂਦੇ ਅਸੀਂ ਕਾਰ ਵਾਲੇ ਨੂੰ, ਤੇ ਜਿੱਦਣ ਕਿਤੇ ਫਿਰ ਤੁਹਾਡੀ ਨੂੰਹ ਪੁੱਤ ਦੀ ਖਿੱਟਪਿੱਟ ਹੋ ਜਾਂਦੀ ਹੈ ਥਾਣੇ ਕਚਹਿਰੀਆਂ ਤੇ ਗੱਲ ਪਹੁੰਚ ਜਾਂਦੀ ਹੈ, ਫਿਰ ਤੁਸੀਂ ਕਹਿੰਦੇ ਕੋਈ ਗੱਲ ਕਰ ਲੈ ਕੇ ਜਾਓ, ਤੇ ਉਹ ਜਿਹੜਾ ਗੱਲ ਕਰ ਤੁਸੀਂ ਬਰਾਤੇ ਤਾਂ ਲਗਾਏ ਨਹੀਂ ਹੁੰਦੇ।
ਹੂੰ ਹੂੰ ਜੀ।
ਜਦੋਂ ਉਹਦੇ ਕੋਲ ਜਾਂਦੇ ਹੋ ਫਿਰ ਉਹ ਕਹਿੰਦਾ ਭਾਈ ਉਹ ਕਾਰ ਵਾਲਾ ਲੈ ਜਾਓ, ਨਾਲੇ ਚਾਰ ਬੰਦੇ ਹੋਰ ਇਕੱਠੇ ਕਰਕੇ ਲੈ ਜਾਓ।
ਹੂੰ
ਗੱਲਾਂ ਇੱਥੇ ਆਹ ਨਿਬੜਦੀਆਂ ਸਾਡੇ ਪੰਜਾਬ ਦੇ ਵਿੱਚ।
ਬਿਲਕੁਲ।
ਤੇ ਜੇਕਰ ਅਸੀਂ ਇੱਦਾਂ ਹੀ ਰਹੇ ਤਾਂ ਸਾਡੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਰਿਸ਼ਤੇ ਨਾਤੇ ਜਿਹੜੇ ਹੁਣ ਵੀ ਤਾਂ ਮਤਲਬ ਦੇ ਹੋਏ ਹੋ ਆ, ਗਾਂਹ ਤਾਂ ਹੋਰ ਹੀ ਬੇੜਾ ਕਰਕੇ ਜਾਣਾ।
ਹੂੰ ਬਿਲਕੁਲ, ਕਿਉਂਕਿ ਪੰਜਾਬ ਜਿਹੜਾ ਹੈ ਨਾ ਉਹ ਪਿਆਰ ਵਾਸਤੇ ਬਹੁਤ ਜਾਣਿਆ ਜਾਂਦਾ ਸੀ ਕਿ ਸਾਰੇ ਇੱਥੇ ਪਿਆਰ ਨਾਲ ਰਹਿੰਦੇ ਨੇ, ਸਾਰੇ ਇੱਕ ਦੂਸਰੇ ਦੀ ਮਦਦ ਕਰਦੇ ਨੇ।
ਜੀ ਹਾਂ ਹੂੰ
ਪਰ ਅੱਜ ਜੋ ਸਮਾਂ ਆ ਗਿਆ ਨਾ ਪੰਜਾਬ ਦੇ ਵਿੱਚ ਵੀ ਦੇਖਾ ਦੇਖੀ ਇੱਕ ਕਹਿ ਸਕਦੇ ਹਾਂ ਕਿ ਆਪਾਂ ਵੀ ਉਹ ਸੱਭਿਆਚਾਰ ਅਪਣਾਉਣ ਦੀ ਕੋਸ਼ਿਸ਼ ਕਰਦੇ ਹਾਂ।
ਜੀ ਜੀ
ਇੱਥੋਂ ਦੇ ਮੁੰਡੇ ਕੁੜੀਆਂ ਵੀ ਉਹੀ ਜੋ ਸੱਭਿਆਚਾਰ ਹੈ ਉਹ ਅਪਣਾਉਣ ਦੀ ਕੋਸ਼ਿਸ਼ ਕਰਦੇ ਆ ਤੇ ਬਹੁਤ ਸਾਰੇ ਲੋਕਾਂ ਨੇ ਅਪਣਾ ਵੀ ਲਿਆ ਹੈ।
ਹੂੰ
ਇੱਥੋਂ ਤੱਕ ਕਿ ਘਰ ਵੀ ਹੁਣ ਬਾਹਰ ਵਾਲਿਆਂ ਦੇ ਘਰਾਂ ਦੀ ਦੇਖੀ ਦੇਖੀ ਉਸ ਤਰੀਕੇ ਦੇ ਹੀ ਬਣਨ ਲੱਗ ਗਏ ਨੇ।
ਜੀ। ਦੇਖੋ ਮੈਂ ਮੈਂ ਇਹ ਨਾ ਜੀ ਤੁਹਾਡੀ ਗੱਲ ਨਾਲ ਸਹਿਮਤ ਹਾਂ ਕਿ ਅਸੀਂ ਲੋਕ ਉਹਨਾਂ ਦੇ ਸੱਭਿਆਚਾਰ ਨੂੰ ਅਡਾਪਟ ਕਰਦੇ ਹਾਂ।
ਹੂੰ ਹੂੰ ਮਾੜੀ ਗੱਲ ਨਹੀਂ ਹੈ ਜੀ।
ਮੈਂ ਮਾੜੀ ਨਹੀਂ ਕਹਿੰਦਾ। ਸੱਭਿਆਚਾਰ ਕੀ ਆ ਉਹਨਾਂ ਦਾ?
ਹੂੰ
ਕਿ ਸਿਰਫ ਉਹ ਨਿੱਕੇ ਨਿੱਕੇ ਕੱਪੜੇ ਹੈ ਨਾ, ਵੀ ਤੁਸੀਂ ਕੋਈ ਜੇ ਵਾਲਾਂ ਨੂੰ ਰੰਗ ਕਰਾ ਲਿਆ, ਜਾਂ ਉੱਦਾਂ ਦੀਆਂ ਕਟਿੰਗਾਂ ਕਰਾ ਲਈਆਂ, ਜਾਂ ਉੱਦਾਂ ਦੇ ਭਰਵੱਟੇ ਕਰ ਲਏ, ਜਾਂ ਮੂੰਹ ਲਿਪ ਲਿਆ ਉੱਦਾਂ ਦਾ, ਅਤੇ ਜਾਂ ਫਿਰ ਆਹ ਮੁੰਡਿਆਂ ਨੇ ਉੱਦਾਂ ਦੀਆਂ ਕੰਨਾਂ ਦੇ ਵਿੱਚ ਬਾਲੀਆਂ ਪਾ ਲਈਆਂ, ਅਤੇ ਜਾਂ ਉੱਦਾਂ ਦੀਆਂ ਪਾਟੀਆਂ ਜੀਨਾਂ ਪਾ ਲਈਆਂ।
ਜੀ। ਹੂੰ ਹੂੰ ਹੂੰ
ਆਹ ਉਹਨਾਂ ਦਾ ਸੱਭਿਆਚਾਰ ਤਾਂ ਅਸੀਂ ਅਡੋਪਟ ਹੀ ਨਹੀਂ ਕੀਤਾ।
ਹੂੰ ਜੀ।
ਜੇਕਰ ਅਸੀਂ ਗੋਰਿਆਂ ਦਾ ਸੱਭਿਆਚਾਰ ਅਡੋਪਟ ਕੀਤਾ ਹੁੰਦਾ ਪੰਜਾਬੀਆਂ ਨੇ, ਇਹ ਆਪਣਾ ਛੱਡ ਗਏ ਆ, ਉਹਨਾਂ ਦਾ ਆਪਣਾ ਨਹੀਂ ਹੋਇਆ।
ਹੂੰ ਹੂੰ ਅੱਧ ਵਿਚਾਲੇ ਜੀ।
ਕਿੱਥੇ ਰਹਿ ਗਏ? ਅੱਧ ਵਾਟੇ ਲਟਕੇ ਹੋਏ, ਧੋਬੀ ਦੇ ਕੁੱਤੇ ਵਾਲੀ ਹਾਲਤ ਆ, ਨਾ ਘਰ ਦਾ ਨਾ ਘਾਟ ਦਾ।
ਹੂੰ ਜੀ।
ਉਹਨਾਂ ਦਾ ਸੱਭਿਆਚਾਰ ਕੀ ਹੈ? ਸਮੇਂ ਸਿਰ ਆਉਣਾ,
ਹੂੰ
ਕੰਮ ਇਮਾਨਦਾਰੀ ਨਾਲ ਕਰਨਾ ਤੇ ਹਰ ਇੱਕ ਦਾ ਹੱਕ ਦੇਣਾ, ਕਿਸੇ ਦਾ ਹੱਕ ਮਾਰਨਾ ਨਹੀਂ, ਕਿਸੇ ਨਾਲ ਬਹੁਤੀ ਕੋਈ ਖਿੱਟਪਿੱਟ ਨਹੀਂ ਕਰਨੀ।
ਜੀ। ਹੂੰ। ਹੂੰ।
ਜੇਕਰ ਗੁਆਂਢੀਆਂ ਦੀ ਕੋਈ ਮਕਾਨ ਬਣਦਾ ਜਾਂ ਕੋਈ ਉਸਾਰੀ ਹੁੰਦੀ, ਉਹਦੇ ਵਿੱਚ ਕੋਈ ਟੰਗ ਨਹੀਂ ਅਡਾਉਣੀ।
ਹੂੰ।
ਕੋਈ ਆਪਣਾ ਬਾਹਰ ਕਾਰ ਧੋਈ ਜਾਂਦਾ ਜਾਂ ਕੁਛ ਆਪਣਾ ਕੰਮ ਕਰਦਾ, ਉਹਨੂੰ ਦੇਖ ਕੇ ਸੜਨਾ ਨਹੀਂ। ਕਿਸੇ ਨੇ ਕਾਰ ਲੈ ਆਂਦੀ, ਕੁਛ ਵੀ ਕਰਦਾ, ਕੋਈ ਪੱਬ ਜਾਂਦਾ, ਕੋਈ ਕਲੱਬ ਜਾਂਦਾ, ਕਿਸੇ ਕੋਈ ਆਉਂਦਾ ਕੋਈ ਜਾਂਦਾ, ਉਹ ਬਿਲਕੁਲ ਇੰਟਰਫੇਅਰ ਨਹੀਂ ਕਰਦੇ।
ਹੂੰ। ਬਿਲਕੁਲ ਨਹੀਂ।
ਸਾਡੇ ਵਾਲੇ ਸੀਸੀਟੀਵੀ ਕੈਮਰੇ ਉੱਪਰ ਬੈਠੇ ਹੁੰਦੇ ਆ।
ਜੀ।
ਇਹ ਸੱਭਿਆਚਾਰ ਆ?
ਬਿਲਕੁਲ।
ਅਸੀਂ ਆਪਣਾ ਸੱਭਿਆਚਾਰ ਤਾਂ ਗਵਾ ਹੀ ਲਿਆ।
ਹੂੰ।
ਉਹਨਾਂ ਵਾਲਾ ਅਸੀਂ ਅਪਣਾਉਣ ਦੇ ਚੱਕਰ ਦੇ ਉਹਨਾਂ ਵਾਲੇ ਅਸੀਂ ਸਿਰਫ ਕੱਪੜੇ ਅਪਣਾਏ ਆ।
ਹੂੰ।
ਕੁੜੀਆਂ ਕਹਿੰਦੇ ਕਿ ਛੋਟੇ ਛੋਟੇ ਨਿੱਕਰਾਂ ਪਾ ਕੇ ਅਸੀਂ ਖਰੇ ਬਹੁਤ ਆਜ਼ਾਦ ਹੋ ਗਈਆਂ, ਅਸੀਂ ਉਹਨਾਂ ਦਾ ਸੱਭਿਆਚਾਰ ਅਡਾਪਟ ਕਰ ਲਿਆ।
ਹੂੰ। ਹੂੰ।
ਨਹੀਂ, ਅਸੀਂ ਗਲਤ ਆ।
ਗਲਤ ਹੈ।
ਜੋ ਅਡਾਪਟ ਕਰਨਾ ਚਾਹੀਦਾ ਸੀ ਉਹ ਅਸੀਂ ਕੀਤਾ ਨਹੀਂ, ਜੋ ਨਹੀਂ ਕਰਨਾ ਚਾਹੀਦਾ ਸੀਗਾ ਉਹ ਕਰ ਲਿਆ, ਮਰੇ ਅਸੀਂ ਤਾਂ ਆ।
ਹੂੰ। ਬਿਲਕੁਲ ਸਹੀ ਕਿਹਾ। ਭਾਵ ਇਹੀ ਆ ਕਿ ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ ਹੈ।
ਜੀ
ਦੋਹਰੀ ਮਾਨਸਿਕਤਾ ਰੱਖਣਾ ਮਾੜੀ ਗੱਲ ਹੈ।
ਹੂੰ
ਹਰੇਕ ਦੇ ਲਈ ਇੱਕੋ ਜਿਹੀ ਸੋਚ ਰੱਖੋ, ਕਿਉਂਕਿ ਉਹ ਕਹਿੰਦੇ ਨੇ ਨਾ ਰੂਲਸ ਰੈਗੂਲੇਸ਼ਨਸ ਹਰੇਕ ਦੇ ਲਈ ਇੱਕੋ ਜਿਹੇ ਹੋਣੇ ਚਾਹੀਦੇ ਆ, ਵਿਤਕਰਾ ਨਹੀਂ ਕਰਨਾ ਚਾਹੀਦਾ।
ਜੀ ਹਰੇਕ ਲਈ ਕਿਉਂ ਹਾਂ ਹੋਣੇ ਚਾਹੀਦੇ ਆ। ਜੀ,
ਜੋਗੀ ਜੀ, ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕੀਤੀਆਂ, ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਪ੍ਰੋਗਰਾਮ ਸਵੇਰੇ ਸਵੇਰੇ ਨੂੰ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਇੱਕ ਵਾਰ ਫਿਰ ਤੁਹਾਨੂੰ ਕਹਿਣਾ ਚਾਹੁੰਦੇ ਹਾਂ ਕਿ ਸਾਡਾ ਇਹ ਪ੍ਰੋਗਰਾਮ ਕਿਵੇਂ ਦਾ ਲੱਗਿਆ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਸਾਂਝੇ ਕਰਨਾ। ਮੁੜ ਤੋਂ ਮੁਖਾਤਿਬ ਹੋਵਾਂਗੇ, ਜੁੜੇ ਰਹੋ Live Punjabi Tv ਦੇ ਨਾਲ।
Live Punjabi Tv ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.